ਕੇ ਜੇ ਕੋਈ ਬਾਜ ਨਹੀਂ ਬੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਉਹ ਹਾਰ ਜਿਹੜਾ ਕਿ ਲੋਕਾਂ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ ਹੈ ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ ਉਹ ਇਹ ਪਾਰਟੀ ਵੀ ਅਸੀਂ ਤਾਂ ਹੀ ਕਾਇਮ ਕੀਤੀ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਮੰਗਾਂ ਦੇ ਉੱਪਰ ਬੀਜੇਪੀ ਦੇ ਕੁਝ ਸਰਪ੍ਰੋਖ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੰਗ ਵੀ ਕੀਤੀ ਗਈ ਸੀ ਕਿ ਐਮਐਸਏ ਵਧਾਈ ਦੇਣੀ ਹੈ ਸਾਰਾ ਪੰਜਾਬ ਦੇ ਵਿੱਚ ਸਰਕਾਰ ਆਵਾਜ਼ ਦੀ ਪਾਰਟੀ ਦੀ ਹੈ ਮੇਰਾ ਖਿਆਲ ਹੈ ਸਿੱਖਾਂ ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਜਿਹੜੀ ਬੀਜੇਪੀ ਆ ਜਾਂ ਅਹਮਦੀ ਪਾਰਟੀ ਹੋਏ ਇਕੋਤਰਾ ਕੰਮ ਕਰ ਰਹੀਆਂ ਇਸ ਕਰਕੇ ਬੀਜੇਪੀ ਦੇ ਜਿਹੜੇ ਬਹੁਤ ਜਿਨ੍ਹਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ ਜਾਖੜ ਸਾਹਿਬ ਵਰਗੇ ਉਹ ਉਹਨਾਂ ਚ ਵੀ ਫਿਰਕਾ ਪ੍ਰਸਤੀ ਜਾਂ ਉਹ ਫਿਰਕਾ ਪ੍ਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਲੜਾਈਆਂ ਬੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ ਉਹ ਪੰਜਾਬ ਚ ਵੀ ਇਹੋ ਕੁਛ ਕਰਨ ਦੀ ਕੋਸ਼ਿਸ਼ ਹੋਣਾਂ ਦੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਜੋ ਇਹ ਪੰਜਾਬ ਜਿਹੜਾ ਇਹ ਫੁਰਾਂ ਪੀਰਾਂ ਦੀ ਧਰਤੀ ਆ ਇਹ ਸਭੇ ਸਾਂਝੀ ਵਸਧਾਨ ਕੋਈ ਇਹਨਾਂ ਦੱッセ ਬਾਰਾ ਜੀ ਇੱਥੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਇਹ ਜਿਹੜਾ ਜੋ ਸਿੱਖਾਂ ਨਾਲ ਇੱਥੇ ਕੀਤਾ ਜਾ ਰਿਹਾ ਜੋ ਉਹਨਾਂ ਨਾਲ ਜ਼ੁਲਮ ਕੀਤਾ ਜਾ ਰਿਹਾ ਮੇਰਾ ਖਿਆਲ ਉਹਦੇ ਵਾਸਤੇ ਵੀ ਸਾਰਿਆਂ ਨੂੰ ਸਾਰਿਆਂ ਨੂੰ ਇਨਸਾਫ ਸੰਧ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਜਿ ਦੇ ਕਰਦੇ ਨੇ ਇਹਦੇ ਸੁਣਾ ਹੈ ਇਹਨਾਂ ਨਕੀ ਪਾਰਟੀ ਦੇ ਵਾਅਦੇ ਹੋ ਗੋਂ ਕਿ ਉਹ ਨਵੀਂ ਲੀਡਰਸ਼ਿਪ ਕੇ ਲੈ ਲਿਆ ਤੇ ਅਸੀਂ ਸੱਜੇ ਪਖਾਵਾ ਕੀਤਾ ਕਿ ਮੁੱਖ ਮੰਤਰੀ ਉਹ ਹੁਣ ਦੇਸਰਾ ਨਹੀਂ ਮੇਰਾ ਖਿਆਲ ਹੈ ਕਿ ਵਾਅਦਾ ਤਾਂ ਕਰ ਹੀ ਦਿੱਤਾ ਗਿਆ ਠੀਕ ਹੈ ਕਿ ਅਸੀਂ ਹੁਣਾਂ ਥੋੜੇ ਦਿਨਾਂ ਤੱਕ ਆਪਣੀ ਪਾਰਟੀ ਦੀ ਮੀਟਿੰਗ ਬੁਲਾ ਰਹੇ ਹਾਂ ਤੇ ਉਹਦੇ ਚ ਅਸੀਂ ਸਾਰੀ ਪਾਰਟੀ ਨਾਲ ਸਲਾਹ ਬਣ ਕਰਕੇ ਤੇ ਅਸੀਂ ਕੋਈ ਅੱਗੇ ਸੰਘਰਸ਼ ਵੜਾਂਗੇ ਇਸ ਐਨਐਸਸੀ ਦੇ ਖਿਲਾਫ ਅਸੀਂ ਲੜਾਈ ਲੜਾਂਗੇ ਐਨਐਸਸੀ ਦਾ ਵਾਅਦਾ ਵੀ ਦਿੱਤਾ ਗਿਆ ਤਾਂ ਉਹਨਾਂ ਨੂੰ ਆਜ਼ਾਦੀ ਬਜਾਈ ਪੰਜਾਬ ਦੀ ਕਿਸੇ ਦੇ ਆ ਅਸੀਂ ਤੇ ਕਿਹਨੇ ਕਿ ਉਹਨਾਂ ਨੂੰ ਪੰਜਾਬ ਜੀ ਰੱਖਣਾ ਚਾਹੀਦਾ ਜਿਹੜੇ ਵੀ ਕੋਈ ਪੰਜਾਬ ਚ ਉਹਨਾਂ ਨੇ ਕੋਈ ਬਾਹਰ ਤੇ ਉਹਨਾਂ ਦਾ ਕੋਈ ਕ੍ਰਾਈਮ ਹੈ ਨਹੀਂ ਜਿਹੜੇ ਜਿਹੜੋ ਇਹ ਕਰ ਰਹੇ ਆ ਤੇ ਉਹਦੇ ਵਿੱਚ ਉਹਨਾਂ ਨੂੰ ਪੰਜਾਬ ਜੀ ਰੱਖਣਾ ਚਾਹੀਦਾ ਸੀ ਇਹਨਾਂ 2 ਸਾਲ ਬਾਹਰ ਰੱਖ ਕੇ ਵੀ ਦੇਖ ਲਿਆ ਠੀਕ ਆ ਪੰਜਾਬ ਦੇ ਲੋਕ ਤਾਂ ਉਹਨਾਂ ਨੂੰ ਫਿਰ ਨਹੀਂ ਟੁੱਟੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪੰਜਾਬ ਚ ਲਿਆਉਣਾ ਚਾਹੀਦਾ ਜਲਦੀ ਜਲਦੀ ਠੀਕ ਹੈ ਜੀ ਤਾਂ ਕਿ ਦੇਖੋ ਜੀ ਜਿਵੇਂ ਤੁਸੀਂ ਵੀਦਾਵੀ ਹਾਲਤ ਇਹੋ ਜਿਹੀ ਹੈ ਕਿ ਇੱਕ ਸਾਲ ਤੇ ਦੋ ਸਾਲੋਂ ਆਤੇ ਐਨਐਸਐ ਦੇ ਖਿਲਾਫ ਲੜਦੇ ਆ ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾਰੇ ਕਿ ਐਨਐਸਐ ਸਹੀ ਲੱਗੀ ਹੈ ਸਹੀ ਲੱਗੀ ਸਾਨੂੰ ਤਾਂ ਵੀ ਦੱਸਣ ਕਿ ਸਹੀ ਲੱਗੀ ਹੈ ਵੀ ਆਹ ਕਰਨਾ ਕਰਕੇ ਅਸੀਂ ਲਾਈ ਆ ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਹੈ ਤਾਂ 22 ਤਰੀਕ ਦੀ ਡੇਟ ਆ ਉਦੋਂ ਨੂੰ ਵੀ ਅਸੀਂ ਚਾਹੁੰਦੇ ਆ ਕਿ ਉਹ ਕਲੀਅਰ ਕੀਤਾ ਜਾਵੇ ਵੀ ਇਹ ਉਹ ਐਨਐਸਐ ਸਰਕਾਰ ਨੇ ਸਹੀ ਲਾਈ ਹੈ ਜਾਂ ਗਲਤ ਲਾਈ ਹੈ ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਉਹ ਇਸ ਇਹ ਇਸ ਚੀਜ਼ ਦਾ ਵਿਰੋਧ ਕਰੂਗਾ ਇਹ ਚਾਹ ਉਹ ਕਿਸੇ ਨਾ ਵਿਚਾਰ ਮਿਲਦੇ ਹੋਣੇ ਕਾਲੇ ਕਾਨੂੰਨਾਂ ਦਾ ਤੇ ਹਰੇਕ ਨੂੰ ਇਹ ਦਾ ਵਿਰੋਧ ਕਰਨਾ ਚਾਹੀਦਾ। ਕੋਈ ਹੋਰ ਵੀ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਨਹੀਂ ਹੋਈ। ਨਹੀਂ ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ। ਲੇਕਿਨ ਅਸੀਂ ਸਾਨੂੰ ਤੇ ਅੱਜ ਕਾਲੀ ਪਤਾ ਲੱਗਾ ਤੇ ਉਸ ਤੋਂ ਬਾਅਦ ਚ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਾਣੇ ਇਕਜੁੱਟ ਹੋਣ ਇਕੱਠੇ ਹੋ ਕੇ ਵਰਤਮਾਨ ਪੁਲਿਸ ਨੂੰ ਪੇਸ਼ ਕੀਤਾ ਗਿਆ ਉਦੋਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਸੀ ਕਿ 22 ਤਰੀਕ ਨੂੰ ਉਰਪਾਤ ਸਿੰਘ ਦੀ ਐਨਐਸਏ ਖਤਮ ਹੋ ਜਾ ਰਹੀ ਹੈ ਤੇ 24 ਤੱਕ ਇਹ ਪੇਸ਼ ਕਰ ਦੇਣਾ। ਇਹ ਜਾਹ ਕਿਵੇਂ ਸੀਨ ਬਦਲ ਗਿਆ ਜੀ? ਇਹ ਤਾਂ ਤੁਸੀਂ ਹੀ ਦੇਖਦੇ ਜੀ ਉਸ ਦਿਨ ਜਿਹੜਾ ਮੇਰਾ خیال ਆ ਪਰਸੋਂ ਦੇ ਦੇਣਾ ਸੇ ਸਾਰਾ ਦਿਨ ਚੈਨਲਾਂ 'ਤੇ ਇਹੋ ਖਬਰ ਆ ਕੇ ਪੰਜਾਬ ਪੁਲਿਸ ਨੂੰ ਲੈਣ ਵਾਸਤੇ ਚਲੇ ਗਈ ਆ ਤੇ ਮੁੜ ਕੇ ਅਚਾਨਕ ਸ਼ਾਮ ਨੂੰ ਇਹ ਚੀਜ਼ ਆ ਕਿ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ ਉਹਨਾਂ ਦੀ ਐਨਐਸਏ ਦਾ ਵਾਅਦਾ ਕਰ ਦਿੱਤਾ ਗਿਆ। ਤੁਹਾਡੇ ਵਿਚ ਕੀ ਲੱਗਦਾ ਕੀ ਹੈ? ਬੀਜੀ ਵੱਲੋਂ ਇਹ ਕਿਹਾ ਦਿੱਤਾ ਗਿਆ ਕਿ ਸਭ ਤੋਂ ਬਾਅਦ ਸੰਦੇ ਆਵਾ ਪੰਜਾਬ ਦੇ ਰਾਜਨੀਤਿਕ ਦਾ ਹੋ ਸਕਦੇ ਆ ਲੋਕ ਸਭਾ ਨੂੰ ਨੁਕਸਾਨ ਦੇ ਕਰ ਰਹੀਆਂ ਇਨਸ਼ਾ ਅੱਲ ਹੁਣ ਵੀ ਇਹ ਜਿਹੜਾ ਹੁਣ ਇਹ ਚੀਜ਼ੇ ਕਿ ਜਿਹੜਾ ਆਟਰ ਦਿੱਤਾ ਗਿਆ ਉਹਦੇ ਚ ਇਹ ਕਿਹਾ ਗਿਆ ਕਿ ਸਾਨੂੰ ਖਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ ਚ ਸ਼ਾਮਲ ਹੋ ਸਕਦੇ ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ ਐਨਐਸਏ ਵਧਾ ਰਹੇ ਹਾਂ ਅਦੇ ਬੰਦਾ ਆ ਨਹੀਂ ਰਿਆ ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ ਜੇ ਬਾਈਕਾਂ 'ਚ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ ਤੇ ਇਹ ਚੀਜ਼ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜੋ ਕਿ ਉਹ ਅੱਗੇ ਉਹ ਕਿਹੜੀਆਂ ਗਤੀਵਿਧੀਆਂ ਉਹਦਾ ਕਸੂਰ ਤੇ ਇਹੋ ਜਿਹੀ ਕੋ ਉਹਨੇ ਆਪਣੇ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੇ ਬਹੁਤ ਲੋਕਾਂ ਨੂੰ ਬਚਾਇਆ ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਹੈ ਕਿ ਉਹਨਾਂ ਨੂੰ ਜੇ ਮੇਰਾ ਖਿਆਲ ਹੋਵੇ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਗਲਤ ਕਾਰਵਾਈਆਂ ਕਰਦਾ ਹੁੰਦਾ ਤਾਂ ਲੋਕ ਉਹਨੂੰ ਇੰਨੀ ਤਰ੍ਹਾਂ ਜ਼ਖ਼ਮਾਂ ਪਾ ਕੇ ਨਾ ਕਿੰਨੇ ਕਿੰਨੇ ਸਰਕਾਰਾਂ ਉਸ ਤੋਂ ਡਰ ਗਈਆਂ ਉਸ ਤੋਂ ਡਰ ਗਏ ਆ ਉਸ ਤੋਂ ਬਾਅਦ ਚਾ ਜੋ ਕੁਛ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਝ ਇਹਦੀ ਵਜ੍ਹਾ ਨਹੀਂ ਹੈ ਉਸ ਸਰਕਾਰਾਂ ਡਰ ਗਈਆਂ ਹੋਈਆਂ ਤੇ ਇਸ ਕਰਕੇ ਬੱਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਆ ਕਿ ਅਮਰਪਾਲ ਦਾ ਇਸ ਲੈਣ ਚ ਆਉਣਾ ਰਾਜਨੀਤੀ ਚ ਇਹ ਸਭ ਤੋਂ ਵੱਡਾ ਖ਼ਤਰਾ ਬਣ ਗਿਆ ਉਸਨ ਬਾਅਦ ਉਹਨਾਂ ਦੇ ਪਾਰਟੀ ਸਾਫ ਕਰਨੀ ਇੱਕ ਜੋ ਅਸੀਂ ਆ ਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਕੱਟ ਕੀਤਾ ਉਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਈ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ ਇਸ ਕਰਕੇ ਉਹਨਾਂ ਨੂੰ ਇਹ ਜੇਲ੍ਹ ਚ ਬੰਦ ਕਰਕੇ ਆਪਣਾ ਰਾਜ ਚਲਾਉਣ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾਦਿਆ ਇਸ ਕਰਕੇ ਇਹ ਇਹ ਸਰਕਾਰ ਨੇ ਇਹ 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 ਆ ਜਿਹੜਾ ਬਕਰੀ ਜਿਹੜਾ ਤੁਸੀਂ ਜ਼ਿਕਰ ਕੀਤਾ ਰੈਡੀ ਦਾ ਵੀ ਨਾਲ ਇੱਕ વિધાનસભા ਚੋਣਾਂ ਦੇ ਗੜਬੜੀ ਤਿਆਰੀ ਹੋ ਰਹੀ ਹੈ ਤੇ ਜਿਹੜਾ ਅੱਛਾ ਕਾਲਤਾ ਜੀ ਨੇ ਟੈਂਕਰ ਦੇ ਨੂੰ ਪਹਿਲਾਂ ਇੱਕ ਵਿਆਰ ਦਿੱਤਾ ਸੀ ਕਿ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਦੇ ਉਮੀਦਵਾਰ ਹੋ ਸਕਦੇ ਕੀ ਉਹ ਵੀ ਇੱਕ ਚਰਨ ਮੰਨਦੇ ਨੇ ਇਹ ਇਤਿਸ਼ਰੋਜ ਦੇ ਲੋਕਾਂ ਨੇ ਫੈਸਲਾ ਕਰਨਾ ਪਰ ਲੋਕਾਂ ਨੂੰ ਲੋਕਤੰਤਰ ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ ਇਹ ਚੀਜ਼ ਹੈ ਕਿ ਹੋਣੇ ਕਿੱਡੀ ਧੱਕੇਸ਼ਾਹੀ ਆ ਕਿ ਉਹ ਇੱਕ ਬੰਦਾ 2 ਸਾਲ ਤੋਂ ਜੇਲ੍ਹ ਚ ਹੋਵੇ ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਲਕੇ ਜੀ ਉਹਨੂੰ ਬਾਹਰ ਨਹੀਂ ਆਉਂਦਾ ਤਾਂ ਜਾ ਰਿਹਾ ਤੁਹਾਡੀ ਸਰਕਾਰ ਕੀ ਕੀ ਕਾਰਗਵਾਈ ਕਰ ਰਹੀ ਆ ਇਸ ਤਰ੍ਹਾਂ ਕਿ ਅਸੀਂ ਦੇ ਦੇ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾ ਰਹੇ ਆ ਕਿ ਇਹ ਇੱਕ ਹੋ ਕੀ ਰਿਹਾ ਬਾਕੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਅਨਸਾਪਤੰਦ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹੋ ਜੇ ਕਾਲੇ ਕਾਨੂੰਨਾਂ ਦੇ ਖਿਲਾਫ ਦਾ ਜਿੱਥੇ ਜੋ ਜ਼ੁਲਮ ਛੱਡ ਹੋ ਰਿਹਾ ਜੋ ਫਰੋਜ਼ੀਆਂ ਉਹ ਪਾਦੀਆਂ ਕੁੱਲੀਆਂ ਜਾ ਰਹੀਆਂ ਲੋਕਾਂ ਨੂੰ ਲੁੱਟਿਆ-ਕੁੱਟਿਆ ਜਾ ਰਿਹਾ ਇਹ ਇਹ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਜੋ ਢੋਣ ਦੀ ਲੋੜ ਡਿਆ ਅਸੀਂ ਆਕਾਲ ਤਖਤ ਦੇ ਜਸਦੇਵ ਸਾਹਿਬ ਨੂੰ ਅਪੀਲ ਕਰਦੇ ਆ ਫਰੋਮੈਨ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਆ ਹੋਰ ਵੀ ਪ੍ਰਮੁੱਖ ਜੱਥੇਬੰਦੀਆਂ ਦੀ ਆਗੂ ਨੂੰ ਅਪੀਲ ਕਰਦੇ ਆ ਘਟ ਗਿੰਟੀ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਦੇ ਹੱਥ ਟੋਕੇ ਨਾ ਬਣੋ ਤੁਸੀਂ ਜੋ ਜ਼ਿੰਮੇਵਾਰੀ ਹੈ ਘਟ ਗਿੰਟੀਆਂ ਵਾਸਤੇ ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ ਅੱਛਾ ਬਾਕੀ ਸਾਥੀਆਂ ਨੂੰ ਜਿਸ ਤਰੀਕੇ ਨਾਲ ਬਾਹਰ ਕਹੀ ਦਿੱਤਾ ਗਿਆ ਭਲੇ ਅਮਨਪਾਲ ਹਾਣਾਂ ਨੂੰ ਕੀ ਦਿੱਕਤ ਹੋ ਕਿਉਂਕਿ ਉਹਨਾਂ ਨੂੰ ਪੈਸਾ ਮਿਲਿਆ ਜਿਆ ਇਹ ਇਹ ਇਹੋ ਹੀ ਦਿੱਕਤ ਹੈ ਕਿ ਮੇਰਾ ਖਿਆਲ ਲੱਗਤ ਸਾਨੂੰ ਇਸ ਚੀਜ਼ ਦਾ ਵੀ ਖਲਸਾ ਹੈ ਕਿ ਆਉਣ ਵਾਲੇ ਚ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਵੀ ਪਹਤਾਇਆ ਜਾ ਸਕਦਾ ਹੈ ਕਿ ਹੈ ਇਹ ਜਿਹੜਾ ਸਰਕਾਰ ਦੇ ਜੋ ਇਹੋ ਜਿਹੇ ਹਸਤ ਕੰਡੇ ਉਹਨਾਂ ਕੋਈ ਨਹੀਂ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਲੱਗੇ ਕੱਲੇ ਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹੀ ਕਾਰਨਾਵਾਪਕ ਸਕਦੀ ਆ ਜੇ ਅਮਰਪਾਲ ਸਿੰਘ ਦੇ ਨਾਲ ਜੇ ਇਹੋ ਜੀ ਕੋਈ ਕਾਰਨਾਵਾਪਕਦੀ ਆ ਉਹਦੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਦੇਸ਼ ਦਾ ਗ੍ਰਹਿ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੂ ਨੇ ਦੇ ਦਿੱਖ ਚਾਣੀ ਮੇਰਾ ਖਿਆਲ ਹੈ ਕਿ ਇਹ ਛੇਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹ ਜੇਲ੍ਹ ਚ ਰੱਖ ਕੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਗਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਸੰਤ ਉਹ ਕੀ ਕੰਮ ਕਰ ਰਿਹਾ ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਸਾਡੀ ਬਾਜ਼ਰ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਆਪਣੇ ਪਾਰਲੀਮੈਂਟ ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ ਉਹ ਦੱਸਿਆ ਗਿਆ ਕਿ ਕਿਹਨਾ ਆਧਾਰ ਤੇ ਐਨਐਸਏ ਖੰਭ ਲਈ ਗਈ ਹੈ ਨਹੀਂ ਸਾਨੂੰ ਇਹ ਅਜੇ ਤੱਕ ਅਫੀਸ਼ੀਅਲ ਤੌਰ ਤੇ ਤੇ ਇਹਨਾਂ ਨੇ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਇਹ ਬਾਹਰ ਆਉਣ ਨਾਲ ਲਗਾਏਗਾ ਡਾਕਸਿਸਟਿਮ ਖਦਰਵਾਸੀ ਇਹੋ ਜਿਹੀ ਇਹੋ ਜਿਹੀ ਗੱਲਾਂ ਕੀਤੀਆਂ ਜਾਂਦੀਆਂ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਕੀ ਕੋਈ ادارے ਨਾਲ ਕੋਈ ਮੰਤਰੀ ਨਾਲ ਜਾਂ ਉਹ ਨਹੀਂ ਨਹੀਂ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਾਨੂੰ ਤੇ ਮੀਡੀਆ ਸੂਤ ਸਾਰਾ ਕੋ ਪਤਾ ਲੱਗ ਰਿਹਾ ਇਹ ਆ ਚੀਜ਼ਾਂ ਵਾਪਸ ਗਈਆਂ ਤੇ ਇਸ ਇਹ ਅਫੇ ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ ਉਹ ਉਸ ਪਾਰਟੀ ਵੱਲੋਂ ਕੀ ਕੀਤਾ ਗਿਆ ਜੀ ਕਿ ਉਹ ਬਸ ਕੋਲ ਕਾਸਟਰ ਸਾਹਿਬ ਤੋਂ ਬਾਹਰ ਅੱਗੇ ਕਦੋਂ ਹੋ ਗਈ ਹੈ ਨਹੀਂ ਪਾਰਟੀ ਸਾਡੀ ਚੱਲ ਰਹੀ ਹੈ ਜੀ ਪਾਰਟੀ ਸਾਡੀ ਭਰਤੀ ਚੱਲ ਰਹੀ ਹੈ ਸਾਡੀਆਂ ਸਾਰੀਆਂ ਟੀਮਾਂ ਜਿਹੜਾਂ ਚ ਬਣ ਗਈਆਂ ਅਸੀਂ ਮਸਾਖੀ ਦੇ ਆਤਰਾਂ 23 ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਐਸੀ ਚੀਜ਼ ਨੂੰ ਘਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਅੱਛਾ ਕਾਗੀ ਦੇ ਸਿੱਖਾਂ ਦੀ ਖਾਲੀ ਤਾਂ ਸਿੱਖਾਂ ਵੀ ਵੱਡੀ ਦਿਮਾਗ ਹੈ ਕਿ ਉਹ ਤੁਹਾਡੇ ਹਰ ਸਕੂਲੀਆ ਨਹੀਂ ਇਹ ਤਾਂ ਮੇਰਾ ਖਿਆਲ ਉਹਨਾਂ ਨੂੰ ਸਮਝਣ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਜੇ ਉੱਪਰ ਹੋ ਰਿਹਾ ਇੱਕ ਪੰਜਾਬ ਦੇ ਹੱਕਾਂ ਕੁਫ਼ਾਂ ਦੀ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਉਹਦੇ ਨਾਲ ਇਦਾਂ ਹੋਦਾ ਹੀ ਹੈ ਤੇ ਉਹਨਾਂ ਦਾ ਫਰਜ਼ ਬਣਦਾ ਸਾਰੀਆਂ ਤਿਹਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ ਪਰ ਆ ਆਉਂ ਨਹੀਂ ਰਹੇ ਸਵਾਲ ਹੈ ਕਿ ਆਉਂਦੇ ਨਹੀਂ ਇਹ ਇਹ ਤਾਂ ਉਹਨਾਂ ਨੂੰ ਕੁੱਛਣਾ ਚਾਹੀਦਾ ਕਿ ਕਿਉਂ ਨਹੀਂ ਆ ਰਹੇ ਆਪੀ ਸਿੰਘ ਸਾਹ ਨਾਲ ਵੀ ਮੁਲਾਕਾਤ ਕਰ ਰਹੇ ਜੀ हां acetylcholine ਨੂੰ ਮਿਲਾਂਗੇ ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ ਨੂੰ ਵੀ ਇਹ ਚੀਜ਼ ਦੀ ਨੋਟਸ ਲੈਣਾ ਚਾਹੀਦਾ ਇਹਦੇ ਖਿਲਾਫ ਉਹਨਾਂ ਨੂੰ ਵੀ ਹਿੰਦ ਲੜਨੀ ਚਾਹੀਦੀ ਆਤਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਆ ਜੀ ਨਾ ਤੁਹਾਨੂੰ ਪਤਾ ਹੀ ਹੈ ਇਹ ਜੋ ਐਨਐਸਏ ਦਾ ਵਾਅਦਾ ਕੀਤਾ ਗਿਆ ਉਹਦੇ ਸਬੰਧ ਚ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ ਲੋਕਤੰਤਰ ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗਈ ਫਿਰ ਵੀ ਚਲੋ ਇਹਨਾਂ ਨੇ 1 ਸਾਲ ਕੁਝ ਕਹਿੰਦੇ ਸੀਗੇ ਇਥੇ ਆ ਚੀਜ਼ਾਂ ਹੋਈਆਂ ਉਹਦੇ ਵਜ੍ਹਾ ਨਾਲ ਅਸੀਂ 1 ਸਾਲ ਲਈ ਇਹਨੂੰ ਲੱਗ ਦਿੱਤਾ ਫਿਰ 1 ਸਾਲ ਲਈ ਉਹ ਬੰਦਾ ਜੇਲ੍ਹ ਦੇ ਅੰਦਰ ਆ ਫਿਰ 1 ਸਾਲੀ ਵਧਾਇਆ ਗਿਆ ਫਿਰ ਹੁਣ 2 ਸਾਲ ਪੂਰੇ ਹੁੰਦੇ باوجود ਵੀ ਤੀਸਰੀ ਵਾਰ ਫਿਰ ਵਧਾਉਣਾ ਮੇਰਾ ਖਿਆਲ ਹੈ ਕਿ ਇੱਕ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ ਬਹੁਤ ਵੱਡਾ ਤਬਾਵਤ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰ ਲੋਕਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਕਾਨਾ ਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ ਉਹ ਕੋਈ ਕਾਨੂੰਨ ਦੇ ਕੋਈ ਕਿਸ ਚੀਜ਼ ਦੀ ਕੋਈ ਪਰਵਾਹ ਨਹੀਂ ਕੀ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ ਜੋ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਢਾ ਕੇ ਇਹੋ ਜੇ ਕਾਰਨਾਮੇ ਕਰਦੀ ਆ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੁਣ ਅਮਰਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ ਚ ਸੌਂ ਚੁੱਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਤੱਕੇ ਹੋ ਰਹੇ ਆ ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ ਸਵਿਧਾਨ ਕਾਨੂੰਨ ਕਹਦੇ ਆ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਇਹਦੇ ਇਹਦੇ ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਰਿਤ ਸ਼ਾਹ ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇੰਨਾ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਪੂਰੇ ਉਹਦੇ ਨਾਲ ਹਾਂ ਜਹਾ ਮਲਾ ਕੇ ਕੋਈ ਕਾਨੂੰਨ ਕਹਦੇ ਦੀ ਕਹ ਚੀਜ਼ ਦੀ ਪਰਵਾਹ ਨਹੀਂ ਹੋ ਰਹੀ ਨੇ ਕੰਮ ਕਰਨ ਵਾਲੇ ਆ ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂਗਾ ਉਹ ਇਸ ਕਰਕੇ ਖਾਲੀ ਕੋਈ ਅਕੇ ਸਾਰੀਆਂ ਚੀਜ਼ਾਂ ਦੇ ਵਾਸਤੇ ਜੀ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ ਉਹ ਅਮਰਤਪਾਲ ਦੇ ਸਿਰ ਮੜਨਾ ਚਾਹੁੰਦੀ ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 2 ਸਾਲ ਤੋਂ ਉਸ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਝ ਇਹ ਡਰਾਮਾ ਕਰਕੇ ਮੇਰੇ ਖਿਆਲ 'ਚ ਲੋਕਾਂ ਨੂੰ ਇੱਕ ਡਰਾ ਕੇ ਏ ਤੁਮਕਾ ਕੇ ਉਹ ਆਪ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਮੇਰੇ ਖਿਆਲ 'ਚ ਇਹ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਹੈ ਇੱਕ ਇਹ ਗਨਾਹ ਕਰ ਰਹਾ ਹੈ ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ ਜੇ ਕੋਈ ਗਲਤ ਰਸਤੇ ਉਹ ਸਹੀ ਰਸਤੇ ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੇ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਿਆ ਇਸ ਤਰ੍ਹਾਂ ਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸਖਤ ਸ਼ਬਦਾਂ ਚ ਇਸ ਕਾਨੂੰਨ ਦੀ ਨਖੇਦੀ ਕਰਦੇ ਆ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵੰਤ ਮਾਨ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰੇ ਖਿਆਲ ਹੈ ਕਿ ਜੇ ਅਮਰਤਪਾਲ ਦੇ ਇੱਥੇ ਨਾ ਰਹਿਣਾ ਲਾ ਸਹੀ ਰਹਿੰਦਾ ਨਾ ਗਿਰ ਵੀ ਕੋ ਵਿਸ਼ਵਾਸ ਕੀਤਾ ਜਾ ਸਕਦਾ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ ਕੋਈ ਫਰौती ਨਾ ਲਈ ਗਈ ਹੋਵੇ ਕੋਈ ਡਕੈਤੀ ਨਾ ਹੋਈ ਹੋਈ ਹੋਵੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹ ਨੂੰ ਜੰਗਲ ਰਾਜ ਇੱਕ ਪੁਲਸ ਰਾਜ ਬਣਾਇਆ ਜਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਪੁਲਸ ਸੜੀ ਚ ਖੜ ਕੇ ਅਥਾਰ ਬ੍ਰਾਹਮਣ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ ਉਹਦੇ ਤੇ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨਮਾਇਕਾਂ ਲੋਕ ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਤਕੇਸ਼ਾਈ ਕੀਤੀ ਲੋਕਾਂ ਦੇ ਪਿੰਡਾਂ ਚ ਨਹੀਂ ਬਣਦੇ ਰਹੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਸੋਟੀਆਂ ਚ ਲੱਗੀ ਹੋਈ ਆ ਕੁਛ ਹੁਣ ਇਹਨਾਂ ਨੂੰ ਪਿੰਡਾਂ ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਆ ਇਹ ਇਹੋ ਜੀਆਂ ਖਬਰਾਂ ਅਮਦਿਤੀਆਂ ਕਿਆ ਕਤਲ ਹੋ ਗਿਆ ਕਿ ਕਿਤੇ ਇੱਕ ਆ ਚੀਜ਼ ਵਾਪਰ ਗਈ ਮੇਰਾ ਖਿਆਲ ਹੈ ਕਿ ਇਹ ਜੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਇਹ ਇੱਕ ਸਟੇਟ ਦੀ ਇਹੋ ਜਿਹੇ ਹਾਲਾਤ ਹੋਵੇ ਕਰਦੇ ਡੋਬ ਰਹੀ ਹੋਵੇ ਉੱਥੇ ਨੌਜਵਾਨ ਨਸ਼ਿਆਂ ਚ ਮਰ ਰਹੇ ਹੋਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉਸੇ ਪੰਘੜੇ ਪਾਉਂਦਾ ਹੋਵੇ ਕਿੰਡੀ ਬਿਸ਼ਰਮੀ ਆਡੀ ਗੱਲ ਹੈ ਕਿ ਉਹਨੂੰ ਕੋਈ ਫਿਕਰ ਨਹੀਂ ਕਿ ਮੇਰੀ ਜ਼ਿੰਮੇਵਾਰੀ ਕੀ ਬਣ ਰਹੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਪਰ ਯੋਰ ਨਖੇਦੀ ਕਰਦੇ ਇਹੋ ਜੇ ਕਾਰਨਾਮਿਆਂ ਦੀ ਤੇ ਅਸੀਂ ਇਹਨਾਂ ਨੂੰ ਸਖਤ ਤਾਬਣੀ ਵੀ ਦਿੰਦੇ ਆ ਕਿ ਇਹ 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 ਚੀਜ਼ਾਂ ਤਾਂ ਚੱਲਣ ਨਹੀਂ ਦਿੱਤਾ ਜਾਂ ਅੱਗੇ